ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਕਰ ਰਹੇ?
ਵੀਰੇ, ਸਟਾਕ ਨਵਾਂ ਆਇਆ ਸੀਗਾ, ਮਿਲਾ ਰਿਹਾ ਸੀਗਾ।
ਠੀਕ ਹੈ। ਇਹਨਾਂ ਨੂੰ ਤੂੰ ਰੋਕਿਆ ਨਹੀਂ ਮੋਬਾਈਲ ਚਲਾਉਣ ਤੋਂ?
ਵੀਰੇ, ਮੈਂ ਤਾਂ ਕਹਿ ਕਹਿ ਥੱਕ ਗਿਆ ਵਾਂ, ਇਹ ਮੰਨਦੇ ਹੀ ਨਹੀਂ ਗੱਲ।
ਕੰਮ
ਤੁਸੀਂ ਆਪਣੇ ਤਰੀਕੇ ਨਾਲ ਸਮਝਾਓ ਇਹਨਾਂ ਨੂੰ।
ਸਿਮਰਨ, ਨੇਹਾ,
ਵੀਰੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਪਤਾ ਲੱਗ ਗਿਆ ਮੈਂ ਆ ਗਿਆ?
ਹਾਂਜੀ ਵੀਰੇ।
ਸਵਾਹ ਪਤਾ ਲੱਗਿਆ। ਕੀ ਕਰਦੇ ਪਏ ਸੀ ਤੁਸੀਂ?
ਫੋਨ ਚਲਾ ਰਹੇ ਸੀ ਵੀਰੇ।
ਇਹ ਇੱਥੇ ਫੋਨ ਚਲਾਉਣ ਦੀ ਤਨਖਾਹ ਮਿਲਦੀ ਤੁਹਾਨੂੰ? ਮਣ ਮਣ ਪੱਕੀ ਮਿੱਟੀ ਲੱਗੀ ਹੋਈ ਹੈ, ਕਿਹਨੇ ਸਾਫ਼ ਕਰਨੀ ਹੈ ਇਹ? ਜੇ ਤੁਹਾਨੂੰ ਕੁਝ ਕਹੋ ਨਾ, ਤੁਸੀਂ ਤਾਂ ਸਿਰ ਤੇ ਚੜੀ ਜਾਂਦੇ ਹੋ। ਜੇ ਤੁਹਾਡਾ ਮੋਬਾਈਲ ਜਮ੍ਹਾਂ ਨਹੀਂ ਕਰਾਉਂਦੇ ਦਾ ਮਤਲਬ ਇਹ ਨਹੀਂ ਕਿ ਸਾਰਾ ਦਿਨ ਮੋਬਾਈਲ ਚਲਾਈ ਜਾਓ, ਕੰਮ ਵੀ ਜ਼ਰੂਰੀ ਹੈ। ਕਿਉਂ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਦੇ ਹੋ? ਤੁਹਾਡੇ ਸਾਹਮਣੇ ਬਾਬਾ ਵੀਰਾ ਕੰਮ ਕਰ ਰਿਹਾ ਤੇ ਤੁਸੀਂ ਮੋਬਾਈਲ ਚਲਾ ਰਹੇ ਹੋ।
ਸੌਰੀ ਵੀਰੇ, ਅਸੀਂ ਕਰਦੇ ਹਾਂ।
ਸੌਰੀ ਕਹਿ ਕੇ ਗੱਲ ਖਤਮ? ਜਾਂ ਇਦਾਂ ਕਰਦਾ, ਤੁਸੀਂ ਐਂ ਕਰਿਆ ਕਰੋ, 12 ਕੁ ਵਜੇ ਆ ਜਾਇਆ ਕਰੋ, ਠੀਕ ਹੈ? ਮੈਂ 9 ਵਜੇ ਆ ਕੇ ਨਾ ਇੱਥੇ ਪਹਿਲਾਂ ਸਾਫ਼ ਸਫਾਈ ਕਰ ਦਿਆ ਕਰੂੰਗਾ, ਤੁਸੀਂ ਆ ਕੇ ਆਰਾਮ ਨਾਲ ਇੱਥੇ ਮੋਬਾਈਲ ਚਲਾ ਲਿਆ ਕਰੋ, ਠੀਕ ਹੈ? ਜਦੋਂ ਕਸਟਮਰ ਆਊਗਾ ਉਹ ਵੀ ਮੈਂ ਅਟੈਂਡ ਕਰ ਲੂੰਗਾ। ਸ਼ਰਮ ਹੀ ਨਹੀਂ ਆ ਰਹੀ? ਪਤਾ ਨਾ ਵੀਰੇ ਨੇ ਕੁਝ ਨਹੀਂ ਕਹਿਣਾ, ਜੋ ਮਰਜ਼ੀ ਕਰੀ ਜਾਈਏ ਆਪਾਂ। ਹੁਣ
ਵੀਰੇ, ਕਰਦੇ ਹਾਂ ਅਸੀਂ ਡਸਟਿੰਗ।
ਕੋਈ ਨਹੀਂ, ਕਰ ਲਾਂਗੇ, ਸ਼ਾਮ ਨੂੰ ਕਰ ਲਾਂਗੇ। ਨਹੀਂ ਹੁਣ ਤੁਹਾਡੇ ਮੂੰਹ ਬਣ ਜਾਣੇ ਆ ਜੇ ਮੈਂ ਕੁਝ ਕਹਿਤਾ ਤਾਂ। ਸਾਰਾ ਦਿਨ ਤੁਸੀਂ ਨਾਰਾਜ਼ ਹੋਏ ਰਹਿਣਾ। ਮੇਰੀ ਗੱਲ ਸੁਣ ਲਓ, ਕੰਮ ਕਰਨ ਦੀ ਤਨਖਾਹ ਮਿਲਦੀ ਆ, ਕੰਮ ਕਰਨਾ ਇੱਥੇ, ਠੀਕ ਹੈ? ਨਹੀਂ ਮੈਂ ਕੱਲ ਤੋਂ ਮੋਬਾਈਲ ਜਮ੍ਹਾਂ ਕਰਾਉਣੇ ਸ਼ੁਰੂ ਕਰ ਦੇਣੇ ਆ। ਸਮਝੇ ਮੇਰੀ ਗੱਲ?
ਸਿਮਰਨ, ਹੋਰ ਠੀਕ ਹੋ?
ਹਾਂਜੀ, ਵਧੀਆ ਦੀਦੀ।
O3 ਦੀ ਫੇਸ਼ੀਅਲ ਕਿਟ ਦਿਓ, ਜਲਦੀ ਦੇ ਦਿਓ, ਮੈਂ ਜਾਣਾ।
ਹਾਂਜੀ।
ਕਿੰਨੇ ਦੀ ਹੈ ਇਹ?
750।
ਇਹ 750 ਦੀ ਹੈ।
ਹਾਂਜੀ।
ਓਕੇ, ਚਲੋ ਦੇ ਦਿਓ। ਸਕੈਨਰ ਕਿੱਥੇ ਤੁਹਾਡਾ? ਹਾਂਜੀ।
ਭਾਜੀ, ਇੱਕ ਗੱਲ ਹੈ, ਤੁਹਾਡੀ ਕੁੜੀਆਂ ਬਹੁਤ ਸਿਆਣੀਆਂ ਨੇ। ਮਤਲਬ ਇੱਥੇ ਆ ਕੇ ਪਤਾ ਹੀ ਨਹੀਂ ਚੱਲਦਾ ਹੈਗਾ ਵੀ ਅਸੀਂ ਮਤਲਬ ਸਮਾਨ ਲੈਣ ਆਏ ਆ। ਫੈਮਿਲੀ ਵਰਗਾ ਮਾਹੌਲ ਹੈ ਬਿਲਕੁਲ, ਬੜਾ ਵਧੀਆ ਲੱਗਦਾ ਇੱਥੇ ਆ ਕੇ।
ਨਹੀਂ, ਬਹੁਤ ਜ਼ਿਆਦਾ ਸਿਆਣੀਆਂ ਨੇ।
ਨਹੀਂ ਨਹੀਂ, ਬੜੀ ਵਧੀਆ ਨੇ ਵੀਰੇ, ਸੱਚੀ। ਮਤਲਬ ਮੈਂ ਕਹਿ ਨਹੀਂ ਸਕਦੀ, ਇੱਥੇ ਆ ਕੇ ਨਾ ਦਿਲ ਹੀ ਨਹੀਂ ਕਰਦਾ ਕਿ ਇੱਥੋਂ ਜਾਓ।
ਮੈਂ ਵੀ ਉਹੀ ਕਹਿ ਰਿਹਾ, ਇਹ ਜ਼ਰੂਰਤ ਨਾਲੋਂ ਜ਼ਿਆਦਾ ਸਿਆਣੀਆਂ ਨੇ। ਇਹ ਹਰ ਕਸਟਮਰ ਨੂੰ ਵਧੀਆ ਤਰੀਕੇ ਨਾਲ ਅਟੈਂਡ ਕਰਦੀਆਂ ਨੇ। ਮੈਨੂੰ ਵੀ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਹੋਰ ਵੀ ਕਸਟਮਰ ਆਉਂਦੇ ਨੇ ਨਾ, ਇਹਨਾਂ ਦੀ ਤਾਰੀਫ ਹੀ ਕਰਕੇ ਜਾਂਦੇ ਆ।
ਹਾਂਜੀ। ਨਹੀਂ, ਬਹੁਤ ਵਧੀਆ ਨੇ, ਮਿਹਨਤੀ ਵੀ ਨੇ। ਇਹਨਾਂ ਨੂੰ ਪਤਾ ਪਹਿਲਾਂ ਹੀ ਪਤਾ ਚੱਲ ਜਾਂਦਾ ਵੀ ਕੀ ਸਮਾਨ ਲੈਣਾ। ਮੰਗਣ ਤੋਂ ਪਹਿਲਾਂ ਹੀ ਕਹਿ ਦਿੰਦੀ ਆ ਵੀ ਤੁਸੀਂ ਫੇਸ਼ੀਅਲ ਕਿੱਟ ਲੈਣੀ ਹੈ, ਤੁਸੀਂ ਵੈਕਸ ਲੈਣੀ ਹੈ। ਮੈਂ ਡੇਲੀ ਦੀ ਮਤਲਬ ਕਸਟਮਰ ਹੈਗੀ ਆ ਇਹਨਾਂ ਦੀ।
ਨਹੀਂ, ਵਧੀਆ ਗੱਲ ਹੈ, ਆਪਣਾਪਨ ਫੀਲ ਹੋਣਾ ਚਾਹੀਦਾ। ਦੇਖੋ, ਸਮਾਨ ਤਾਂ ਕਿਤੋਂ ਵੀ ਮਿਲ ਜਾਂਦਾ, ਫੈਮਿਲੀ ਵਾਲਾ ਮਾਹੌਲ ਹੋਵੇ ਨਾ, ਬੰਦਾ ਦੋ ਚਾਰ ਦਿਲ ਦੀਆਂ ਗੱਲਾਂ ਵੀ ਕਰ ਲੈਂਦਾ, ਆਪਣਾ ਮਨ ਵੀ ਹੌਲਾ ਕਰ ਲੈਂਦਾ, ਕਿਉਂਕਿ ਡਿਪਰੈਸ਼ਨ ਭਰੀ ਦੁਨੀਆ ਹੈ ਜੀ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਇਸੇ ਕਰਕੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇੰਨੀਆਂ ਪਿਆਰੀਆਂ ਭੈਣਾਂ ਮੇਰੇ ਕੋਲ ਹੈਗੀਆਂ ਨੇ। ਮੈਂ ਕਿਤੇ ਬਾਹਰ ਵੀ ਜਾਣਾ ਹੋਵੇ ਨਾ, ਮੈਨੂੰ ਪਿੱਛੋਂ ਦੁਕਾਨ ਦਾ ਫਿਕਰ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਮੈਨੂੰ ਪਤਾ ਇਹਨਾਂ ਨੇ ਸਾਂਭ ਵੀ ਲੈਣਾ ਤੇ ਕਸਟਮਰ ਖਰਾਬ ਵੀ ਨਹੀਂ ਕਰਨਾ।
ਹਾਂਜੀ ਹਾਂਜੀ, ਨਹੀਂ ਵਧੀਆ, ਤੁਸੀਂ ਕਿਸਮਤ ਵਾਲੇ ਹੋ, ਇਮਾਨਦਾਰ ਵੀ ਬਹੁਤ ਨੇ।
ਜੀ। ਚਲ ਜਾਓ ਹੁਣ, ਮੇਰੇ ਸਿਰਹਾਣੇ ਖੜ ਗਈਆਂ।
ਵੀਰੇ, ਕਮਾਲ ਆ ਯਾਰ, ਤੁਸੀਂ ਤਾਂ ਬੜੀ ਛੇਤੀ ਰੰਗ ਬਦਲ ਲਿਆ।
ਕੀ ਮਤਲਬ?
ਪਹਿਲੇ ਤਾਂ ਤੁਸੀਂ ਇੰਨਾ ਬੋਲਦੇ ਪਏ ਸੀ, ਜਦੋਂ ਕਸਟਮਰ ਆਇਆ ਤੁਸੀਂ ਇਹਨਾਂ ਦੀ ਤਾਰੀਫ ਕਰਨ ਲੱਗ ਗਏ। ਇਹ ਤਾਂ ਵੀਰੇ ਦੋਗਲਾਪਨ ਹੋਇਆ ਨਾ।
ਅੱਛਾ, ਇਹਨੂੰ ਦੋਗਲਾਪਣ ਕਹਿੰਦੇ ਆ।
ਹਾਂਜੀ ਵੀਰੇ।
ਠੀਕ ਆ, ਫਿਰ ਆਪਾਂ ਦੋਗਲੇ ਹੋ ਗਏ।
ਸਮਝ ਨਹੀਂ ਲੱਗੀ ਵੀਰੇ ਮੈਨੂੰ।
ਇਹ ਤਾਂ ਯਾਰ ਕੋਈ ਸਮਝਦਾਰ ਬੰਦਾ ਹੀ ਸਮਝ ਸਕਦਾ। ਪਤਾ ਕਿਉਂ? ਮੈਂ ਇਹਨਾਂ ਨੂੰ ਆਂਦੇ ਸਾਰ ਇੰਨਾ ਬੋਲਿਆ, ਡਾਂਟਿਆ, ਤੂੰ ਇਹਨਾਂ ਨੂੰ ਪੁੱਛ, ਇਹਨਾਂ ਨੂੰ ਇੱਕ ਵੀ ਗੱਲ ਕੋਈ ਬੁਰੀ ਲੱਗੀ ਹੈ?
ਸਿਮਰਨ, ਨੇਹਾ,
ਨਹੀਂ ਵੀਰੇ।
ਕਿਉਂ? ਵੀਰੇ ਤਾਂ ਤੁਹਾਨੂੰ ਇੰਨਾ ਬੋਲਿਆ ਵਾ।
ਸਾਡੀ ਗਲਤੀ ਸੀ ਵੀਰੇ, ਤਾਂ ਬੋਲੇ ਨਾ ਤੁਹਾਨੂੰ।
ਸੁਣ ਲਿਆ ਕੀ ਕਿਹਾ ਉਹਨੇ? ਵੀਰਾ ਤਾਂ ਬੋਲਿਆ ਕਿ ਇਹਨਾਂ ਦੀ ਗਲਤੀ ਸੀਗੀ। ਸਾਡਾ ਨਾ ਇੱਕ ਫਰਜ਼ ਹੁੰਦਾ ਦੁਕਾਨਦਾਰਾਂ ਦਾ। ਦੇਖ, ਇਹ ਆਪਣਾ ਘਰ-ਬਾਰ ਛੱਡ ਕੇ ਇੱਥੇ ਪੈਸੇ ਕਮਾਉਣ ਆਈਆਂ ਨੇ, ਠੀਕ ਹੈ?
ਹਾਂਜੀ।
ਇੰਨਾ ਟਾਈਮ ਉਹ ਘਰਦਿਆਂ ਨਾਲ ਨਹੀਂ ਸਪੈਂਡ ਕਰਦੀਆਂ ਜਿੰਨਾ ਆਪਣੇ ਨਾਲ ਸਪੈਂਡ ਕਰਦੀਆਂ ਨੇ, ਠੀਕ ਹੈ? ਇਹਨਾਂ ਦਾ ਧਿਆਨ ਰੱਖਣਾ, ਇਹਨਾਂ ਦੀ ਜੇ ਗਲਤੀ ਹੈ ਇਹਨਾਂ ਨੂੰ ਡਾਂਟਣਾ, ਇਹਨਾਂ ਦਾ ਜੇ ਵਧੀਆ ਕੰਮ ਕੀਤਾ ਇਹਨਾਂ ਨੂੰ ਐਪਰੀਸ਼ੀਏਟ ਕਰਨਾ, ਹਰੇਕ ਚੀਜ਼ ਦਾ ਫਰਜ਼ ਆਪਣਾ ਹੈ।
ਇਹਨਾਂ ਦੀ ਗਲਤੀ ਸੀ, ਮੈਂ ਡਾਂਟਿਆ। ਜਦੋਂ ਕਸਟਮਰ ਨੇ ਤਾਰੀਫ ਕੀਤੀ, ਉਹ ਬਣਦੀ ਵੀ ਆ, ਕਿਉਂਕਿ ਇਹ ਇਮਾਨਦਾਰੀ ਨਾਲ ਕੰਮ ਵੀ ਕਰਦੀਆਂ ਨੇ। ਠੀਕ ਹੈ, ਬੱਚੀਆਂ ਨੇ, ਕਈ ਵਾਰੀ ਗਲਤੀ ਹੋ ਜਾਂਦੀ ਹੈ। ਕੌਣ ਕੌਣ ਸਮਝਾਊਗਾ ਮੈਨੂੰ ਇਹ ਦੱਸ? ਆਪਾਂ ਹੀ ਸਮਝਾਵਾਂਗੇ ਨਾ।
ਹਾਂਜੀ ਵੀਰੇ।
ਜੇ ਇਹਨੂੰ ਡਾਂਟ ਸਮਝ ਲਿਆ, ਫਿਰ ਤਾਂ ਗੁੱਸਾ ਲੱਗੂਗਾ ਹੀ ਲੱਗੂਗਾ। ਜੇ ਇਹਨੂੰ ਇਹ ਸਮਝ ਲਿਆ ਕਿ ਵੀਰਾ ਸਮਝਾ ਰਿਹਾ, ਕੋਈ ਸਹੀ ਰਸਤੇ ਪਾ ਰਿਹਾ, ਫਿਰ ਇਹ ਸਮਝ ਵੀ ਜਾਣਗੀਆਂ ਤੇ ਕੰਮ ਵੀ ਸਹੀ ਕਰਨਗੀਆਂ। ਕਿਉਂ ਬਈ?
ਠੀਕ ਹੈ।
ਦੂਜੀ ਗੱਲ, ਸਭ ਤੋਂ ਇੰਪੋਰਟੈਂਟ ਗੱਲ ਇਹ ਹੁੰਦੀ ਆ, ਆਪਾਂ ਆਪਣਾ ਜਿਹੜਾ ਪਰਿਵਾਰ ਬਣਾਇਆ ਹੋਇਆ ਹਨਾ, ਇਸ ਚਾਰ ਦੀਵਾਰੀ ਦੇ ਵਿੱਚ ਕੋਈ ਵੀ ਗੱਲ ਹੁੰਦੀ ਆ ਨਾ, ਭਾਵੇਂ ਆਪਾਂ ਲੜੀਏ, ਭਾਵੇਂ ਆਪਾਂ ਪਿਆਰ ਕਰੀਏ, ਭਾਵੇਂ ਆਪਾਂ ਕੰਮ ਕਰੀਏ, ਇਹ ਇੱਥੇ ਦੀ ਗੱਲ ਇੱਥੇ ਦੀ ਰਹਿਣੀ ਚਾਹੀਦੀ ਹੁੰਦੀ ਆ। ਹੁਣ ਬਾਹਰਲੇ ਬੰਦੇ ਨੇ ਤਾਂ ਆ ਕੇ ਸਵਾਦ ਲੈਣੇ ਆ। ਉਹਨਾਂ ਨੇ ਐ ਦੇਖਿਆ ਕਿ ਆਹ ਦੁਕਾਨ ਦੇ ਵਿੱਚ ਨਾ ਜਿਹੜੀ ਕੁੜੀਆਂ ਕੰਮ ਕਰਦੀਆਂ ਉਹਨਾਂ ਨੂੰ ਡਾਂਟ ਪੈਂਦੀ ਰਹਿੰਦੀ ਆ, ਮੁੰਡੇ ਕੰਮ ਕਰਦੇ ਉਹਨਾਂ ਨੂੰ ਡਾਂਟ ਪੈਂਦੀ ਰਹਿੰਦੀ ਆ, ਮਾਲਕ ਆ ਬੋਲਦਾ ਰਹਿੰਦਾ। ਬਾਹਰ ਜਾ ਕੇ ਤਾਂ ਚਾਰ ਗੱਲਾਂ ਹੋਰ ਬਣ ਜਾਂਦੀਆਂ। ਤੈਨੂੰ ਪਤਾ ਗੱਲ ਇੱਕ ਮੂੰਹੋਂ ਨਿਕਲਦੀ ਆ, ਜਾਂਦੀ ਜਾਂਦੀ ਕੁਝ ਹੋਰ ਬਣ ਜਾਂਦੀ ਆ। ਇਸ ਕਰਕੇ ਜੇ ਆਪਾਂ ਪਰਿਵਾਰ ਦੇ ਵਿੱਚ ਵੀ ਆ ਨਾ, ਜੇ ਪਰਿਵਾਰ 'ਚ ਕੋਈ ਗੱਲ ਹੁੰਦੀ ਆ ਨਾ, ਉਹ ਪਰਦੇ ਦੇ ਪਿੱਛੇ ਹੀ ਰਹਿਣੀ ਚਾਹੀਦੀ ਆ। ਸਮਝ ਗਿਆ?
ਠੀਕ।
ਆਪਾਂ ਆਪਣੀ ਦੁਕਾਨ ਦੇ ਵਿੱਚ ਜਿੱਦਾਂ ਦਾ ਮਰਜ਼ੀ ਮਾਹੌਲ ਰੱਖੀਏ, ਪਰ ਜਦੋਂ ਕਸਟਮਰ ਆਉਂਦਾ ਨਾ, ਤਾਂ ਉਹਦੇ ਸਾਹਮਣੇ ਆਪਾਂ ਨੂੰ ਵਧੀਆ ਹੀ ਰਹਿਣਾ ਪੈਣਾ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਆਪਣਾ ਤਾਂ ਵੈਸੇ ਵੀ ਵਧੀਆ ਹੀ ਆ।
ਹਾਂਜੀ ਵੀਰੇ।
ਠੀਕ ਹੈ, ਮੈਂ ਸਵੇਰੇ ਸਵੇਰੇ ਡਾਂਟਿਆ, ਮੈਨੂੰ ਆਪ ਨੂੰ ਨਹੀਂ ਵਧੀਆ ਲੱਗ ਰਿਹਾ ਸੀਗਾ, ਪਰ ਕਰੀਏ ਕੀ, ਕਈ ਵਾਰੀ ਸਮਝਾਉਣਾ ਪੈਂਦਾ। ਬੱਚੀਆਂ ਨੇ, ਛੋਟੀਆਂ ਨੇ, ਹੁਣ ਸਾਰਾ ਦਿਨ ਮੋਬਾਈਲ ਚਲਾਉਣਗੀਆਂ, ਠੀਕ ਹੈ, ਕੰਮ ਕੌਣ ਕਰੂਗਾ? ਇਹ ਤਾਂ ਮੈਂ ਹੱਕ ਨਾਲ ਸਮਝਾ ਰਿਹਾ ਇਹਨਾਂ ਨੂੰ। ਪੁੱਛ ਲਾ, ਬੁਰਾ ਤਾਂ ਨਹੀਂ ਲੱਗਦਾ?
ਨਹੀਂ ਵੀਰੇ।
ਤੇ ਫਿਰ ਮੋਬਾਈਲ ਚਲਾ ਲਓ।
ਨਹੀਂ ਵੀਰੇ, ਅਸੀਂ ਕੰਮ ਕਰਾਂਗੇ ਹੁਣ।
ਨਹੀਂ ਨਹੀਂ, ਚਲਾ ਲਓ।
ਨਹੀਂ ਵੀਰੇ, ਕੰਮ ਕਰਾਂਗੇ।
ਦੇਖੋ ਬੇਟੇ, ਜਿੱਥੇ ਆਪਾਂ ਕੰਮ ਕਰੀਦਾ ਨਾ, ਸਭ ਤੋਂ ਪਹਿਲਾਂ ਪ੍ਰਾਇਓਰਟੀ ਕੰਮ ਨੂੰ ਦੇਣੀ ਹੈ। ਮੈਂ ਤੁਹਾਨੂੰ ਅੱਜ ਤੱਕ ਕਦੇ ਰੋਕਿਆ ਕਿ ਮੋਬਾਈਲ ਨਹੀਂ ਚਲਾਉਣਾ, ਇੱਥੇ ਨਹੀਂ ਬਹਿਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਦਾਂ ਰੋਕਿਆ ਕਿਤੇ? ਜਦੋਂ ਕੰਮ ਪੂਰਾ ਹੋਵੇ ਨਾ, ਸਾਰੀਆਂ ਚੀਜ਼ਾਂ ਠੀਕ ਲੱਗਦੀਆਂ ਨੇ। ਜੇ ਕੰਮ ਹੀ ਨਹੀਂ ਹੋਇਆ, ਹੁਣ ਐਡੀ ਐਡੀ ਮਿੱਟੀ ਜੰਮੀ ਪਈ ਆ, ਸਫਾਈ ਮੈਂ ਤਾਂ ਕਰੂੰਗਾ ਨਹੀਂ। ਹਾਂ, ਮੈਂ ਤੁਹਾਡੇ ਨਾਲ ਹੱਥ ਵਟਾ ਸਕਦਾ, ਮੈਂ ਆਇਆ। ਜੇ ਮੈਂ ਹੀ ਕੰਮ ਕਰਨਾ, ਫਿਰ ਮੈਂ ਤੁਹਾਨੂੰ ਕਾਹਦੇ ਲਈ ਰੱਖਿਆ? ਸਮਝ ਗਏ ਮੇਰੀ ਗੱਲ? ਧਿਆਨ ਰੱਖਿਆ ਕਰੋ। ਦੇਖੋ, ਮੈਂ ਉਹ ਕਿੰਨੀ ਤਾਰੀਫ ਤੁਹਾਡੀ ਕਰਕੇ ਗਈ ਹੈ ਕਿ ਤੁਸੀਂ ਇਮਾਨਦਾਰ ਵੀ ਹੋ, ਤੁਸੀਂ ਫੈਮਿਲੀ ਵਾਲਾ ਮਾਹੌਲ ਵੀ ਬਣਾ ਕੇ ਰੱਖਿਆ ਹੋਇਆ ਹੈ ਨਾ। ਜੇ ਆਪਾਂ ਆਪਣੇ ਕੰਮ ਲਈ ਇਮਾਨਦਾਰ ਆ ਨਾ, ਤੇ ਲੋਕੀ ਦੇਖਣਗੇ ਵੀ ਤੇ ਆਪਣੇ ਕੋਲੇ ਆਉਣਗੇ ਵੀ। ਆਪਣਾ ਸਮਾਨ ਨਾ ਆਪਣੇ ਬਿਹੇਵੀਅਰ ਕਰਕੇ ਵਿਕ ਜਾਣਾ। ਹੁਣ ਫਿਰ ਮੋਬਾਈਲ ਚਲਾਉਣਾ ਕਿ ਕੰਮ ਕਰਨਾ?
ਕੰਮ
ਤੇ ਫਿਰ ਮੇਰਾ ਮੂੰਹ ਕੀ ਦੇਖੀ ਜਾਂਦਾ, ਕੰਮ ਕਰੋ ਜਾ ਕੇ।
ਹਾਂਜੀ, ਤੁਹਾਡਾ ਹੋ ਗਿਆ ਕੰਮ?
ਹਾਂਜੀ ਵੀਰੇ, ਹੋ ਗਿਆ।
ਹੈਂ?
ਸਾਰਿਆਂ 'ਤੇ ਰੇਟ ਵਗੈਰਾ ਵੀ ਲੱਗ ਗਿਆ ਅਤੇ ਟਿਕਾ ਵੀ ਦਿੱਤਾ ਸਮਾਨ।
ਅਸੀਂ ਆਪਣਾ ਫਰਜ਼ ਸਮਝ ਕੇ ਛੋਟੇ ਛੋਟੇ ਮੈਸੇਜ ਵੀਡੀਓ ਥਰੂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਪਰ ਤੁਸੀਂ ਵੀ ਆਪਣਾ ਫਰਜ਼ ਪੂਰਾ ਕਰਿਆ ਕਰੋ। ਕਿੱਦਾਂ? ਵੀਡੀਓ ਨੂੰ ਸ਼ੇਅਰ ਕਰਕੇ, ਜਾਂ ਫਿਰ ਜੇ ਕੋਈ ਗਲਤੀ ਲੱਗਦੀ ਹੈ ਤਾਂ ਕਮੈਂਟ ਕਰ ਦਿਆ ਕਰੋ। ਜੇ ਜ਼ਿਆਦਾ ਵਧੀਆ ਲੱਗਦੀ ਆ, ਲਾਈਕ ਵੀ ਕਰ ਦਿਆ ਕਰੋ। ਠੀਕ ਹੈ ਜੀ।